ਸਤਿ ਸ੍ਰੀ ਅਕਾਲ ਜੀ, European punjabi ਤਿੰਨ ਸੌ ਪੈਂਹਠ YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੀ ਵੀਡੀਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਡੋਗ ਲਵਰਸ ਵੋਡਾਫੋਨ, ਸਰ ਰਸੀਦ ਚੈੱਕ ਕਰਾਣੀ ਆ ਪਲੀਜ਼। ਮੇਰਾ ਵੀਰ, ਤੁਸੀਂ ਜਿਹੜਾ European punjabi ਚੌਵੀ ਮੇਰਾ ਇੰਸਟਾਗ੍ਰਾਮ ਆ, ਉਹਦੇ ਤੇ ਆਪਣੀ ਰਸੀਦ ਸੈਂਡ ਕਰ ਦਿਓ ਤੇ ਮੈਨੂੰ ਇਦਾਂ ਕਮੈਂਟ ਕਰਕੇ ਇਸ ਵੀਡੀਓ ਤੇ ਨਾ ਜ਼ਰੂਰ ਆਪਣੀ ਆਈਡੀ ਦਾ ਨਾਮ ਦੱਸ ਦਿਓ, ਜਿਹੜੀ ਆਈਡੀ ਤੁਸੀਂ ਰਸੀਦ ਸੈਂਡ ਕਰਨੀ ਆ। ਜ਼ਰੂਰ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਦਾਂਗਾ ਮੇਰਾ ਵੀਰ, ਠੀਕ ਆ। ਬਲਬੀਰ ਸਿੰਘ, ਭਾਜੀ ਮੇਰੇ ਅਠਾਈ ਅਪ੍ਰੈਲ ਨੂੰ ਪੇਪਰ ਸਬਮਿਟ ਹੋ ਗਏ ਸੀ ਤੇ ਮਾਲਕ ਨੂੰ ਮੇਲ ਤੇਰਾਂ ਨੂੰ ਗਈ ਸੀ, ਉਹਨਾਂ ਨੇ ਓਕੇ ਕਰ ਦਿੱਤੀ ਆ। ਹੁਣ ਕਿੰਨਾ ਟਾਈਮ ਲੱਗ ਸਕਦਾ ਆ, ਕਿੰਨੇ ਪਰਸੈਂਟ ਵੀਜ਼ਾ ਚਾਂਸ ਆ? ਬਾਈ ਜ਼ਰੂਰ ਤੁਹਾਡਾ ਵੀਜ਼ਾ ਲੱਗ ਜਾਊਗਾ, ਠੀਕ ਆ, ਸ਼ੋਰ ਹੀ ਹੈ, ਇਹਦੇ ਵਿੱਚ ਨਹੀਂ ਕੋਈ ਇਦਾਂ ਦਾ। ਜੇਕਰ ਤੁਹਾਡੇ ਪੇਪਰ ਕੰਪਲੀਟ, ਤੁਸੀਂ ਫਾਈਲ ਸਬਮਿਟ ਕੀਤੀ ਹੈ ਤਾਂ ਵੀਜ਼ਾ ਬਾਈ ਲੱਗਣਾ ਹੀ ਲੱਗਣਾ ਆ। ਇਹਦੇ ਵਿੱਚ ਛੋਟੀ ਨਾ ਮੰਗਿਆ ਕਰੋ, ਬਸ ਇੱਕ ਵਿਸ਼ਵਾਸ ਰੱਖ ਕੇ ਥੋੜਾ ਜਿਹਾ ਹੋਰ ਵੇਟ ਕਰ ਲਓ ਥੋੜੇ ਦਿਨ। ਤੇ ਬਾਕੀ ਇਹ ਦੋਨੇ ਵੀਰਾਂ ਦੇ ਪਹਿਲਾਂ ਆਪਾਂ ਕਮੈਂਟ ਪੜ੍ਹੇ ਆ, ਇਹਨਾਂ ਨੇ ਆਪਣੇ ਚੈਨਲ ਦੀ ਮੈਂਬਰਸ਼ਿਪ ਲਈ ਆ। ਧੰਨਵਾਦ ਬਾਈ ਤੁਹਾਡਾ, thank you. Samsung Edge Plus, Sat Sri ਅਕਾਲ ਵੀਰ ਜੀ। ਵੀਰ ਜੀ, ਸੁਣਿਆ ਹੈ ਕਿ ਛੇ ਮਹੀਨਿਆਂ ਵਾਲੇ ਪੇਪਰ ਖੁੱਲ ਚੁੱਕੇ ਹਨ, ਕੀ ਇਹ ਸੱਚ ਵਾ? ਬਾਈ ਛੇ ਮਹੀਨੇ ਵਾਲੇ ਪੇਪਰ ਜਿਹੜੇ ਆ, ਮੈਂ ਹਜੇ ਇਦਾਂ ਦੀ ਕੋਈ ਨਿਊਜ਼ ਨਹੀਂ ਸੁਣੀ ਹੈਗੀ ਤੇ ਛੇ ਮਹੀਨੇ ਵਾਲੇ ਪੇਪਰ ਜਿੱਦਾਂ ਤੁਸੀਂ ਕਹਿੰਦੇ ਆ, ਇਦਾਂ ਦਾ ਕੋਈ ਲਫੜਾ ਪਹਿਲਾਂ ਤਾਂ ਮੈਂ ਸੁਣਿਆ ਨਹੀਂ ਹੈਗਾ, ਕਿਉਂਕਿ ਨੌਂ ਮਹੀਨੇ ਵਾਲੇ ਹੁੰਦੇ ਆ, ਸਾਲ ਵਾਲੇ ਹੁੰਦੇ ਆ, ਡੋਮੈਸਟਿਕ ਉਹ ਵੀ ਸਾਲ ਵਾਲੇ ਹੁੰਦੇ ਆ, ਠੀਕ ਆ। ਇਹ ਪੇਪਰ ਹੁੰਦੇ ਆ ਜਦ ਕੋਟੇ ਵਿੱਚ ਖੁੱਲਦੇ ਆ, ਜਦ ਪੇਪਰ ਭਰੇ ਜਾਂਦੇ, ਸਰਕਾਰ ਕੋਟਾ ਦਿੰਦੀ ਆ। ਸਾਲ ਵਾਲੇ ਵੈਸੇ ਸਾਰਾ ਸਾਲ ਭਰੇ ਜਾ ਸਕਦੇ ਆ। ਉਸ ਤੋਂ ਇਲਾਵਾ ਹੁਣ ਇੱਕ ਆਪਣੇ ਹੋ ਗਏ ਟੂਰਿਸਟ ਵੀਜ਼ੇ, ਲੋਕ ਜਿਹੜੇ ਇੰਡੀਆ ਤੋਂ ਹੀ ਬੈਠੇ ਲਵਾ ਸਕਦੇ ਆ, ਕਈ ਆਪ ਵੀ ਲਵਾ ਲੈਂਦੇ, ਕਈ ਟਰੈਵਲ ਏਜੰਟਾਂ ਥਰੂ ਕਰਦੇ ਆ ਕੰਮ, ਤੇ ਜਾਂ ਸਟੱਡੀ ਵੀਜ਼ਾ ਹੋ ਗਿਆ, ਇਹ ਚੀਜ਼ਾਂ ਆ। ਤੇ ਉਸ ਤੋਂ ਇਲਾਵਾ ਹੁਣ ਜਿਹੜਾ ਤੁਸੀਂ ਆ ਛੇ ਮਹੀਨੇ ਵਾਲਾ ਨਵਾਂ ਹੀ ਕੰਮ ਚੱਕ ਦਿੱਤਾ ਆ, ਤੇ ਮੈਂ ਇਦਾਂ ਦੀ ਹਜੇ ਬਾਈ ਕੋਈ ਨਹੀਂ ਸੁਣੀ ਹੈਗੀ। ਬੋਬੀ ਸਿੰਘ, ਸਤਿ ਸ੍ਰੀ ਅਕਾਲ ਜੀ। ਇਟਲੀ ਆ ਕੇ ਫਿੰਗਰ ਡੇਟ ਫਿੰਗਰਾਂ ਦੀ ਡੇਟ ਤੋਂ ਪਹਿਲਾਂ ਪਾਸਪੋਰਟ ਤੇ ਨੋਵੇਂ ਕਨੋਵੇਂ ਕਰਾਉਣਾ ਜ਼ਰੂਰੀ ਹੁੰਦਾ ਜਾਂ ਬਿਨਾਂ ਚੇਂਜ ਕਰਵਾਏ ਹੀ ਫਿੰਗਰਾਂ ਦੀ ਡੇਟ ਤੇ ਜਾ ਸਕਦੇ ਆ? ਦੱਸਿਓ ਜ਼ਰੂਰ, ਤੁਹਾਡਾ ਧੰਨਵਾਦ। ਮੇਰਾ ਵੀਰ, ਬਿਨਾਂ ਤੁਸੀਂ ਨੋਵੇਂ ਕਨੋਵੇਂ ਕਿਰਾਏ ਤੋਂ ਜਾ ਸਕਦੇ ਆ। ਤੁਸੀਂ ਕਰਾਣਾ ਪਹਿਲਾਂ ਵੀ ਕਰਾ ਲਓ, ਜੇ ਕਰਾਣਾ ਬਾਅਦ ਵਿੱਚ ਕਰਾ ਲਿਓ, ਠੀਕ ਆ ਨਾ। ਇਹਦੇ ਵਿੱਚ ਕੋਈ ਜਾਣੀ ਕਿ ਇਹ ਨਹੀਂ ਹੈਗਾ ਠਾਠਾ ਲੱਗੀ ਆ ਕਿ ਤੁਸੀਂ ਕਰਵਾਉਣਾ ਹੀ ਕਰਵਾਉਣਾ ਆ। ਨਰਿੰਦਰ ਦੋਸਾਂਝ, ਸਤਿ ਸ੍ਰੀ ਅਕਾਲ ਭਾਜੀ, ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਇਨਫੋਰਮੇਸ਼ਨ ਦਿੰਦੇ ਆ ਭਾਜੀ। ਜਦੋਂ ਰਿਫਿਊਜ਼ਲ ਮਿਲਦੀ ਆ ਭਾਜੀ, ਕਿੱਦਾਂ ਪਤਾ ਲੱਗਦਾ, ਕੀ ਕੀ ਕਾਰਨ ਦਿੱਤਾ ਆ ਭਾਜੀ? ਉਹਨਾਂ ਨੇ ਤਾਂ ਦੱਸਿਆ ਕਿ ਵਾਪਸ ਨਹੀਂ ਆਉਣਾ ਇਟਲੀ ਤੋਂ। ਭਾਜੀ ਦੱਸੋ, ਬਹੁਤ ਬਹੁਤ ਧੰਨਵਾਦ। ਬਾਈ ਜਿਹੜਾ ਤੁਹਾਨੂੰ ਰਿਫਿਊਜ਼ਲ ਲੈਟਰ ਦਿੱਤਾ ਨਾ, ਉਹਦੇ ਵਿੱਚ ਹੀ ਕਾਰਨ ਦਿੱਤਾ ਹੋਇਆ, ਠੀਕ ਆ। ਤੁਹਾਨੂੰ ਜੇ ਸੱਠ ਦਿਨ ਦਾ ਟਾਈਮ ਦਿੱਤਾ ਨਾ ਉਹਨਾਂ ਨੇ, ਉਹਦੇ ਵਿੱਚ ਇਹ ਵੀ ਦੱਸਿਆ ਦੇ ਜਾਣੀ ਕਿ ਐਕਸਪਲੇਨ ਕੀਤਾ ਹੋਣਾ ਵੀ ਕਿਹੜੀ ਚੀਜ਼ ਦੀ ਕਮੀ ਆ। ਤੇ ਉਹ ਜਿਹੜਾ ਆਪਦੇ ਭਾਈ ਨੂੰ ਭੇਜੋ, ਤੁਹਾਡੇ ਵੀਰ ਨੇ ਤੁਹਾਨੂੰ ਜਿਹੜਾ ਸਪਾਂਸਰਡ ਪੇਪਰ ਭੇਜੇ ਆ ਨਾ, ਉਹਨਾਂ ਨੂੰ ਕਹੋ ਕਿ ਜਿਹੜੀ ਵੀ ਜਾਣੀ ਕਿ ਉਸ ਪੇਪਰ ਦੇ ਵਿੱਚ ਕਮੀ ਦੱਸੀ ਹੋਈ ਆ, ਉਹਨੂੰ ਕਲੀਅਰ ਕਰਨ, ਠੀਕ ਆ। ਉਹ ਡਾਕੂਮੈਂਟ ਅਪਡੇਟ ਕਰਾ ਕੇ ਮੁੜ ਕੇ ਤੁਹਾਨੂੰ ਭੇਜਣ, ਤੁਸੀਂ ਐਮਬੈਸੀ ਸਬਮਿਟ ਕਰਨੇ ਆ। ਉਹਦੇ ਵਾਸਤੇ ਤੁਹਾਨੂੰ ਕੋਈ ਅਪਾਇੰਟਮੈਂਟ ਨਹੀਂ ਚਾਹੀਦੀ ਹੈਗੀ ਐਮਬੈਸੀ ਤੋਂ, ਠੀਕ ਆ।
ਤੇ ਹੁਣ ਮੈਨੂੰ ਥੋੜੀ ਪਤਾ ਵੀ ਤੁਹਾਡੇ ਕਿਉਂਕਿ ਇਹ ਕੀ ਲਿਖਿਆ ਹੋਇਆ ਜਿਹੜਾ ਤੁਹਾਨੂੰ ਰਿਫਿਊਜ਼ਲ ਲੈਟਰ ਮਿਲਿਆ, ਉਹ ਤੁਹਾਡੇ ਕੋਲ ਆ, ਤੁਹਾਨੂੰ ਪਤਾ ਆ। ਉਹ ਆਪਦੇ ਵੀਰ ਨੂੰ ਦੱਸੋ, ਉਹਨੂੰ ਕਹੋ, ਜੇ ਉਹ ਇਟਲੀ ਵਿੱਚ ਆ ਉਹ ਪੜ੍ਹ ਲਏਗਾ, ਉਹਨੂੰ ਸਾਰਾ ਕੁਝ ਪਤਾ ਲੱਗ ਜਾਣਾ ਆ। ਜੇ ਨਹੀਂ ਪਤਾ ਲੱਗਦਾ ਹੈਗਾ ਤਾਂ ਮੈਨੂੰ ਭੇਜ ਦਿਓ, ਮੈਂ ਦੇਖ ਲਾਂਗਾ। ਯੂਰਪੀਅਨ ਪੰਜਾਬੀ ਚੌਵੀ ਇੰਸਟਾਗ੍ਰਾਮ ਆ ਮੇਰਾ। ਤੇ ਦੂਜੀ ਗੱਲ, ਮੈਨੂੰ ਕਮੈਂਟ ਕਰਕੇ ਆਪਦੀ ਆਈਡੀ ਵੀ ਜ਼ਰੂਰ ਦੱਸਿਓ ਜੇ ਤੋਂ ਤੁਸੀਂ ਭੇਜਣਾ ਆ। ਰਣਜੀਤ ਗੁਰਪ੍ਰੀਤ, ਵੀਰ ਜੀ ਅੱਜ ਵੀਜ਼ਾ ਆਇਆ ਕੋਈ? ਬਾਈ ਅੱਜ ਜਿਹੜੇ ਹੈਗੇ ਨਾ, ਮੈਂ ਹਜੇ ਨੂਲੇ ਉਸ ਤੇ ਆਇਓ ਆ, ਚੈੱਕ ਨਹੀਂ ਕੀਤੇ ਹੈਗੇ ਫਿਲਹਾਲ, ਠੀਕ ਆ। ਉਹ ਚੈੱਕ ਕਰਨੇ ਆ ਤੇ ਜ਼ਰੂਰ ਮੈਂ ਅਗਲੀ ਵੀਡੀਓ ਵਿੱਚ ਦੱਸ ਦੇਣਾ ਕਿੱਥੋਂ ਕਿੱਥੋਂ ਨਿਕਲ। ਢਿੱਲੋਂ ਆਰਛੂ, ਵੀਰ ਮਾਰਚ ਵੀਹ ਜੂਨ, ਮੇਰੀ ਵੀਹ ਜੂਨ ਨੂੰ ਅਪਾਇੰਟਮੈਂਟ ਆ, ਪੇਪਰ ਅਠਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਨਿਕਲੇ ਸੀ, ਪਾਸਪੋਰਟ ਕਿੰਨੇ ਦਿਨ ਚਾਹੀਏ ਜੀ? ਬਾਈ ਮੈਨੂੰ ਨਹੀਂ ਸਮਝ ਆਉਂਦਾ ਕਿੱਦਾਂ ਕਮੈਂਟ ਕੀਤਾ, ਨਾ ਤਾਂ ਬੜਾ ਸੋਹਣਾ ਲਿਖਿਆ ਹੈ, ਜਿੱਦਾਂ ਪੜ੍ਹੇ ਲਿਖੇ ਜਿਹੇ ਨਿਆਣੇ ਹੁੰਦੇ ਆ ਨਾ ਅੱਜ ਕੱਲ੍ਹ ਦੇ, ਤੇ ਕਮੈਂਟ ਇੱਦਾਂ ਕੀਤਾ ਆ ਜਿੱਦਾਂ ਪਤਾ ਨਹੀਂ ਕੀ ਕਰ, ਹੁਣ ਮੈਂ ਕਿਆ ਕਹਾਂ ਯਾਰ। ਤੇ ਇੱਥੇ ਮੇਰਾ ਭਰਾ ਜੇ ਤੁਹਾਡੀ ਅਪਾਇੰਟਮੈਂਟ ਆ, ਤੁਸੀਂ ਮੈਨੂੰ ਲੱਗਦਾ ਇਹ ਪੁੱਛ ਰਹੇ ਕਿ ਪਾਸਪੋਰਟ ਕਿੰਨੇ ਦਿਨ ਵੈਲਿਡ ਚਾਹੀਦਾ ਆ। ਤੁਹਾਡਾ ਜਿਹੜਾ ਪਾਸਪੋਰਟ ਆ ਅੰਬੈਸੀ ਦੇ ਵਿੱਚ ਜਦ ਫਾਈਲ ਸਬਮਿਟ ਕਰਨੀ ਆ ਉਸ ਵੇਲੇ, ਜਾਣੀ ਕਿ ਅੰਬੈਸੀ ਦੀ ਤਾਂ ਸ਼ਰਤ ਇਹ ਆ ਕਿ ਤੁਹਾਡਾ ਅਠਾਰਾਂ ਮਹੀਨੇ ਘੱਟੋ ਘੱਟ ਜਾਣੀ ਕਿ ਪਾਸਪੋਰਟ ਡੇਢ ਸਾਲ ਜਿਹੜਾ ਵੈਲਿਡ ਹੋਣਾ ਚਾਹੀਦਾ। ਬਾਕੀ ਜੇ ਜਾਣੀ ਕਿ ਪੰਦਰਾਂ ਸੋਲਾਂ ਮਹੀਨੇ ਵੀ ਹੈਗਾ ਆ ਤਾਂ ਵੀ ਚੱਲ ਜਾਂਦਾ, ਚਲੋ ਧੱਕਾ ਜਿਹਾ ਹੋ ਜਾਂਦਾ ਆ। ਮਨਦੀਪ ਸਿੰਘ, ਵੀਰ ਸਤਿ ਸ੍ਰੀ ਅਕਾਲ ਜੀ, ਤਿੰਨ ਅਪ੍ਰੈਲ ਨੂੰ ਇਟਲੀ ਆਇਆ ਸੀ ਮੈਂ, ਸੱਤ ਸੱਤ ਦੋ ਹਜ਼ਾਰ ਪੱਚੀ ਡੇਟ ਮਿਲ ਗਈ ਜੀ ਕਿੱਟ ਜਮ੍ਹਾਂ ਕਰਨ ਦੀ, ਏਜੰਟ ਦਾ ਅੱਜ ਫੋਨ ਆਇਆ ਸੀ, ਵਾਹਿਗੁਰੂ ਭਲੀ ਕਰੇ। ਬਾਈ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਬੜੀ ਤੁਹਾਡੀ ਕਿਸਮਤ ਤੇਜ਼ ਵਾ। ਮੈਂ ਤਾਂ ਕਹਿੰਦਾ ਸਾਰਿਆਂ ਦੇ ਕੰਮ ਹੀ ਇੱਦਾਂ ਹੋਣੇ ਚਾਹੀਦੇ ਆ। ਰੁਪਿੰਦਰ ਸਿੰਘ, ਬਾਈ ਜੀ ਸਤਿ ਸ੍ਰੀ ਅਕਾਲ ਬਾਈ, ਮੈਂ ਨੌ ਮੰਥ ਵਾਲੇ ਪੇਪਰਾਂ ਤੇ ਆਇਆ, ਮੇਰੀ ਕਿੱਟ ਜਮ੍ਹਾਂ ਹੋ ਗਈ ਆ, ਪਰ ਮਾਲਕ ਕਨਵਰਸੋਂ ਦਾ ਦਮਾਂਦਾ ਕਰਨ ਤੋਂ ਮੁੱਕਰ ਰਿਹਾ ਆ, ਕਿੱਟ ਜਾਵੇ ਭਾਜੀ ਸਲਾਹ ਦਿਓ ਜ਼ਰੂਰ ਕੀਤਾ ਜਾਵੇ। ਮੇਰਾ ਭਰਾ ਦੇਖੋ, ਤੁਹਾਡੇ ਨੌ ਮੰਥ ਵਾਲੇ ਪੇਪਰਾਂ 'ਤੇ ਤੁਸੀਂ ਆਏ ਹੈ ਨਾ, ਕਿੱਟ ਤੁਹਾਡੀ ਜਮ੍ਹਾਂ ਹੋ ਗਈ ਆ। ਤੁਸੀਂ ਇੱਥੇ ਦੇਖੋ, ਇਹ ਤੁਹਾਡਾ ਕੋਈ ਲਿਖ ਕੇ ਨਹੀਂ ਪਾਇਆ। ਪਹਿਲਾਂ ਗੱਲ ਕੀਤੀ ਸੀ ਏਜੰਟ ਨਾਲ ਕਿ ਨੌ ਮਹੀਨਿਆਂ ਦੇ ਪੇਪਰ ਬਣਾਉਣ ਤੋਂ ਬਾਅਦ ਕਨਵਰਸੋਂ ਦਾ ਦਮਾਂਦਾ ਵੀ ਉਸੇ ਮਾਲਕ ਨੇ ਕਰਨਾ, ਇਹ ਤੁਹਾਡੀ ਗੱਲ ਨਹੀਂ ਹੋਈ ਹੋਣੀ ਹੈ ਨਾ, ਠੀਕ ਆ। ਅਗਲੇ ਦੀ ਜ਼ਿੰਮੇਵਾਰੀ ਹੈਗੀ ਨੌ ਮਹੀਨਿਆਂ ਦੇ ਪੇਪਰ ਤੁਹਾਨੂੰ ਦਿਵਾਉਣ ਦੀ। ਉਸ ਤੋਂ ਬਾਅਦ ਇਹ ਜ਼ਰੂਰੀ ਨਹੀਂ ਹੈਗਾ, ਕਿਤੇ ਕੋਈ ਕਾਨੂੰਨ ਨਹੀਂ ਹੈ ਕਿ ਤੁਸੀਂ ਉਹੀ ਉਹ ਮਾਲਕ ਤੋਂ ਪੇਪਰ ਬਣਵਾਉਣੇ ਗਾਹਾਂ ਕਨਵਰਸੋਂ ਦਾ ਦਮਾਂਦਾ। ਹਜੇ ਤੁਹਾਡੀ ਕਿੱਟ ਜਮ੍ਹਾਂ ਹੋਈ ਆ, ਹਜੇ ਗਾਂਹ ਫਿੰਗਰ ਹੋਣੇ ਆ, ਫਿਰ ਤੁਹਾਨੂੰ ਸੰਜੋਰਨੋਂ ਮਿਲਣੀ, ਤੁਹਾਡੇ ਕੋਲ ਟਾਈਮ ਹੀ ਟਾਈਮ ਆ। ਇਹ ਤੁਸੀਂ ਦੇਖਣਾ ਹੁਣ ਚੰਗਾ ਮਾਲਕ ਆਲੇ ਦੁਆਲੇ ਕੋਈ ਲੱਭ ਕੇ ਰੱਖੋ। ਜ਼ਿਆਦਾ ਸੰਜੋਰਨੋਂ ਮਿਲ ਗਈ, ਨਾਲੇ ਹੀ ਆਪਦਾ ਦਮਾਂਦਾ ਕਨਵਰਸ ਹੋ ਜਾਂਦਾ ਉਸ ਮਾਲਕ ਕੋ ਕਰਾ ਦਿਓ ਜਿਹੜਾ ਤੁਹਾਡਾ ਕੰਮ ਫ੍ਰੀ 'ਚ ਕਰ ਸਕ ਕਰ ਦੇਵੇ, ਨਾਲੇ ਤੁਹਾਨੂੰ ਕੰਮ ਵੀ ਰੱਖੇ ਕੋਲ ਆਪਣੇ। ਸਮਝਦੇ ਮੇਰੀ ਗੱਲ? ਦਿਮਾਗ ਨਾਲ ਚੱਲੀਦਾ ਹੁੰਦਾ। ਬੜੇ ਇੱਥੇ ਮਾਲਕ ਇੱਦਾਂ ਦੇ ਆ ਜਿਹੜੇ ਪੇਪਰ ਬਣਾਉਣ 'ਚ ਸਾਰੀ ਤਰ੍ਹਾਂ ਮਦਦ ਕਰਦੇ ਆ ਤੇ ਕਾਨੂੰਨੀ ਤਰੀਕੇ ਦੇ ਨਾਲ ਹੀ ਚੱਲਦੇ ਆ। ਬੰਦੇ ਨੂੰ ਤਨਖਾਹ ਵੀ ਦੇਣੀ, ਤੇਰ੍ਹਵੀਂ ਚੌਦ੍ਹਵੀਂ ਤਨਖਾਹ ਵੀ ਦੇਣੀ, ਛੁੱਟੀਆਂ ਵੀ ਦੇਣੀਆਂ ਸਾਲ ਦੇ ਵਿੱਚ। ਇਹ ਤੁਹਾਨੂੰ ਲੱਭਣੇ ਪੈਣੇ ਮਾਲਕ, ਇੰਨੇ ਚੰਗੇ ਮਾਲਕ ਤੁਹਾਨੂੰ ਕਿਸੇ ਨੇ ਨਹੀਂ ਲੱਭ ਕੇ ਦੇਣੇ। ਜਿਨ੍ਹਾਂ ਤੱਕ ਤੁਸੀਂ ਆਸ ਲਾਉਂਗੇ ਉਹਨਾਂ ਦੇ ਆਪਣੇ ਹਾਲ ਦੇਖ ਲਿਓ ਕਿੱਦਾਂ ਦੇ ਹੋਣਗੇ, ਕਿਉਂਕਿ ਉਹਨਾਂ ਨੇ ਕਦੇ ਕਿਸੇ ਦੀ ਮਦਦ ਨਹੀਂ ਕੀਤੀ ਤੇ ਉਹਨਾਂ ਦੇ ਆਪਣੇ ਵੀ ਜਾਣੀ ਕਿ ਉੱਦਾਂ ਦੇ ਮਾਲਕਾਂ ਕੋਲ ਕੰਮ ਕਰਦੇ ਹੁੰਦੇ ਆ ਬੰਦੇ ਇਹੋ ਜਿਹੇ, ਠੀਕ ਆ। ਇਸ ਕਰਕੇ ਮੇਰਾ ਭਰਾ ਕੋਈ ਮਾਲਕ ਲੱਭੋ ਜਿਹੜਾ ਤੁਹਾਡਾ ਕਨਵਰਸਨ ਦਾ ਦਮਾਂਦਾ ਕਰੇ, ਨਾਲੇ ਤੁਹਾਨੂੰ ਕੰਮ ਵੀ ਦੇਵੇ ਉਹਦੇ ਨਾਲ ਤੁਹਾਡੇ। ਨਹੀਂ ਤਾਂ ਕਨਵਰਸਨ ਦੇ ਦਮਾਂਦੇ ਲਈ ਪੰਜ, ਛੇ, ਸੱਤ, ਅੱਠ ਹਜ਼ਾਰ ਯੂਰੋ ਤੱਕ ਮੰਗਣਦੇ ਆ, ਜੋ ਕਿਸੇ ਦੇ ਮੂੰਹ 'ਚ ਆ ਰਿਹਾ ਆ, ਠੀਕ ਹੈ ਨਾ, ਜਿੰਨਾ ਕੋਈ ਤੁਹਾਡਾ ਭੇਤੀ ਹੈ। ਕਿਉਂਕਿ ਤੁਸੀਂ ਕਿਹਨੂੰ ਕਹੋਗੇ ਕਨਵਰਸਨ ਦੇ ਦਮਾਂਦੇ ਵਾਸਤੇ? ਪਹਿਲੇ ਨੰਬਰ ਤੇ ਤੁਸੀਂ ਜਿਹੜੇ ਏਜੰਟ ਥਰੂ ਆਏ ਆ ਉਹਦੇ ਤੱਕ ਅਪਰੋਚ ਕਰਦੇ ਆ, ਉਸ ਤੋਂ ਬਾਅਦ ਕੋਈ ਰਿਸ਼ਤੇਦਾਰ ਮਿੱਤਰ ਸੱਜਣ ਹੈਗਾ ਉਹਦੇ ਤੱਕ ਅਪਰੋਚ ਕਰਦੇ ਆ। ਨੱਬੇ ਪਰਸੈਂਟ ਇੱਥੇ ਇਦਾਂ ਦੇ ਆ, ਉਹਨਾਂ ਨੂੰ ਇਹ ਹੁੰਦਾ ਆ ਜੇ ਮੂਹਰੇ ਏਜੰਟ ਨੇ ਪੰਜ ਹਜ਼ਾਰ ਮੰਗ ਲਿਆ ਤਾਂ ਉਹਨੇ ਤੁਹਾਨੂੰ ਛੇ ਕਹਿਣਾ, ਜੇ ਛੇ ਮੰਗ ਲਿਆ ਤੁਹਾਨੂੰ ਸੱਤ ਕਹਿਣਾ। ਇਦਾਂ ਦੇ ਲੋਕ ਆ, ਆਪਣਾ ਹਿੱਸਾ ਵੀ ਐਡ ਕਰਦੇ ਆ ਵਿੱਚ, ਸਮਝਦੇ ਆ। ਇਸ ਕਰਕੇ ਆਪ ਮਾਲਕ ਲੱਭੋ ਜਿਹੜਾ ਤੁਹਾਡਾ ਕੰਮ ਵੀ ਕਰੇ, ਤੁਹਾਨੂੰ ਕੰਮ ਵੀ ਦੇਵੇ ਤੇ ਤੁਹਾਡੇ ਪੈਸੇ ਵੀ ਜੇਬ 'ਚ ਆਣ। ਇੱਕ ਗੱਲ ਮੈਂ ਇੱਥੇ ਤੁਹਾਨੂੰ ਦੱਸਣੀ ਸੀਗੀ, ਜਿੱਦਾਂ ਕਿਸੇ ਦਾ ਭੈਣ ਭਾਈ ਹੈ ਨਾ, ਉਹਦੇ ਕੋਲ ਸਮਝ ਲਓ ਪਾਸਪੋਰਟ ਆ। ਮੈਂ ਅੱਜ ਤੱਕ ਇਸ ਗੱਲ ਤੋਂ ਮੁਨਕਰ ਹੀ ਹੁੰਦਾ ਰਿਹਾ, ਮੈਂ ਤੁਹਾਨੂੰ ਨਹੀਂ ਇਸ ਗੱਲ ਨੂੰ ਮੈਂ ਜਾਣੀ ਕਿ ਜ਼ਿਆਦਾ ਤਵੱਜੋ ਦਿੰਦਾ। ਆਪਣੇ ਕੰਮ ਸਾਨੂੰ ਆਪ ਕਰਨੇ ਚਾਹੀਦੇ। ਜੇ ਕਿਸੇ ਦੀ ਭੈਣ ਆ ਜਾਂ ਭਰਾ ਆ, ਉਹਦੇ ਕੋਲ ਪਾਸਪੋਰਟ ਹੈਗਾ ਆ ਇੱਥੇ ਇਟਾਲੀਅਨ, ਉਹਨਾਂ ਦੇ ਪਾਸਪੋਰਟ ਦੇ ਆਧਾਰ ਤੇ ਤੁਹਾਨੂੰ ਜਿਹੜਾ ਆ ਖੁੱਲ੍ਹੇ ਪੇਪਰ ਮਿਲ ਜਾਂਦੇ ਹੁੰਦੇ ਆ, ਠੀਕ ਆ। ਇਸ ਕਰਕੇ ਕਿਸੇ ਨੇ ਵੀ ਪਹਿਲੇ ਨੰਬਰ ਤੇ ਆਪ ਮੇਰੀ ਵੀ ਭੈਣ ਇੱਥੇ ਆ, ਉਹਨਾਂ ਕੋ ਵੀ ਇੱਥੇ ਨੈਸ਼ਨੈਲਿਟੀ ਹੈ, ਸਾਰਾ ਕੁਛ ਆ, ਬੱਚਿਆਂ ਕੋ, ਜੀਜੇ ਕੋ, ਮੈਂ ਨਹੀਂ ਕਦੇ ਉਹਨਾਂ ਨੂੰ ਕਿਹਾ, ਠੀਕ ਆ। ਮੈਂ ਤੁਹਾਨੂੰ ਵੀ ਇਹੀ ਕਹੂੰਗਾ, ਆਪਣੇ ਪੇਪਰ ਖੁਦ ਬਣਾਈਦੇ ਹੁੰਦੇ, ਸਾਰਾ ਕੁਛ ਆਪ ਕਰੀਦਾ ਹੁੰਦਾ। ਚਲੋ ਕਿਸੇ ਦਾ ਜ਼ਿਆਦਾ ਹੀ ਜਾਣੀ ਕਿ ਹੈਗਾ ਆ ਵੀ ਹਾਂ ਚੱਲ ਜੂਗੀ ਦੀ ਕਹਾਣੀ। ਹਾਂ, ਤੁਹਾਡੇ ਜੇ ਭੈਣ ਭਾਈ ਕੋ ਕਿਸੇ ਕੋਲ ਪਾਸਪੋਰਟ ਇੱਥੇ ਇਟਾਲੀਅਨ ਹੈਗਾ ਆ, ਤੁਸੀਂ ਵੀ ਇੱਥੇ ਜਾਣੀ ਕਿ ਸਕਾ ਭੈਣ ਭਾਈ, ਤਾਂ ਤੁਹਾਡੇ ਜਿਹੜੇ ਆ ਪੇਪਰ ਬਣ ਸਕਦੇ ਆ, ਖੁੱਲ੍ਹੇ ਪੇਪਰ ਜਾਣੀ ਕਿ ਤੁਹਾਨੂੰ ਮਿਲ ਜਾਂਦੇ ਹੁੰਦੇ ਆ। ਹੈਰੀ ਭਾਜੀ, ਤੁਸੀਂ ਕਿਹਾ ਸੀ ਕਿ ਮੇਲ ਚੈੱਕ ਕਰਿਓ ਕਿ ਨਾਮ ਕਰੈਕਸ਼ਨ ਦੀ ਮੇਲ ਪਾਈ ਆ ਦਿੱਲੀ ਐਮਬੈਸੀ ਨੇ, ਇਟਲੀ ਐਸ ਯੂ ਆਈ ਨੂੰ ਮੇਲ ਪਈ ਆ, ਛੇ ਮੰਥ ਹੋ ਗਏ, ਹੋਰ ਕਿੰਨਾ ਵੇਟ ਕਰੀਏ? ਐਮਬੈਸੀ ਵਾਲੇ ਪ੍ਰੋਸੈਸ ਵਿੱਚ ਹੀ ਦੱਸ ਰਹੇ ਆ, ਕੀ ਹੱਲ ਹੋ ਸਕਦਾ ਹੁਣ ਦੱਸੋ ਭਾਜੀ? ਨਾਮ ਕਰੈਕਸ਼ਨ ਦਾ ਕਿੰਨਾ ਟਾਈਮ ਲੱਗ ਜਾਂਦਾ ਵੀਜ਼ਾ ਲੱਗਣ ਵਿੱਚ? ਬਾਈ ਦੇਖੋ, ਹੁਣ ਇੱਥੇ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਸਾਰਿਆਂ ਨੂੰ ਗੱਲ ਸਮਝਾਉਣਾ। ਤੁਸੀਂ ਕਮੈਂਟ ਕੀਤਾ ਨਾ, ਕਿਹਾ ਕਿ ਵੀਜ਼ਾ ਨਹੀਂ ਲੱਗ ਰਿਹਾ, ਕਾਰਨ ਕੀ ਹੋ ਸਕਦਾ? ਮੈਂ ਤੁਹਾਨੂੰ ਕਿਹਾ ਕਿ ਤੁਹਾਡੀ ਕਰੈਕਸ਼ਨ ਦਾ ਚੱਕਰ ਵਾ, ਉਹੀ ਚੱਕਰ ਨਿਕਲ ਗਿਆ ਨਾ ਤੁਹਾਡੇ ਨਾਮ ਦੀ। ਹੁਣ ਤੁਹਾਡਾ ਨਾਮ ਸ਼ੈਰੀ ਇੱਥੇ ਤੁਸੀਂ ਦੂਜੇ ਤੇ ਲਿਖਿਆ ਹੋਇਆ ਨਾ, ਆਪਣੀ ਆਈਡੀ ਤੇ ਸ਼ੈਰੀ ਲਿਖਿਆ, ਹੋ ਸਕਦਾ ਤੁਹਾਡਾ ਨਾਮ ਜਾਣੀ ਕਿ ਇੱਥੇ ਹੈਰੀ ਸਿੰਘ ਲਿਖਿਆ ਆ, ਹਨਾ, ਤੁਸੀਂ ਆਪਣੀ ਆਈਡੀ ਤੇ ਹੈਰੀ ਸਿੰਘ, ਤੁਹਾਡੇ ਪਾਸਪੋਰਟ ਤੇ ਹੈਰੀ ਦੇ ਜਿੱਦਾਂ ਪਿੱਛੇ ਬਾਈ ਆ, ਹੋ ਸਕਦਾ ਉੱਤੇ ਜਿਹੜਾ ਤੁਹਾਡਾ ਜਾਣੀ ਕਿ ਇਹ ਨੂਲਾ ਉਸ ਦਾ ਉੱਤੇ ਆਈ ਹੋਵੇ ਜਾਂ ਈ ਹੋਵੇ ਹੈਰੀ, ਹੈ ਨਾ, ਇੱਕ ਅੱਖਰ ਦੀ ਵੀ ਗਲਤੀ ਹੋ ਸਕਦੀ ਤੁਹਾਡੇ ਨਾਮ ਦੇ ਵਿੱਚ। ਜਦ ਮੈਂ ਇੰਨੇ ਮੈਨੂੰ ਡੇਢ ਸਾਲ ਹੋ ਗਿਆ ਵੀਡੀਓ ਪਾਉਂਦੇ ਨੂੰ, ਦੋ ਤਿੰਨ ਹਜ਼ਾਰ ਵੀਡੀਓ ਪਾਤੀ ਦੋਨੇ ਚੈਨਲਾਂ ਤੇ, ਇੰਸਟਾਗ੍ਰਾਮ ਤੇ, ਕਿ ਭਾਈ ਜਦ ਵੀ ਤੁਹਾਡੇ ਪੇਪਰ ਤੁਸੀਂ ਸਬਮਿਟ ਕਰਾਣੇ, ਇਟਲੀ ਤੋਂ ਪੇਪਰ ਬਣਾਉਣੇ ਨਿਕਲਦੇ ਆ, ਨੂਲੇ ਉਸ ਤੇ ਤੇ ਇੱਕ ਅੱਖਰ ਦੀ ਵੀ ਗਲਤੀ ਜਿਹੜੀ ਹੈ ਨਾ ਉਹ ਮਨਜ਼ੂਰ ਨਹੀਂ ਹੈ, ਉਹ ਮਨਜ਼ੂਰ ਨਹੀਂ ਹੈ, ਠੀਕ ਆ। ਆਪਦੇ ਏਜੰਟ ਨੂੰ ਜਿਹਨੂੰ ਤੁਸੀਂ ਦਸ ਬਾਰਾਂ ਲੱਖ ਰੁਪਈਆ ਦੇਣਾ, ਉਹ ਤੁਹਾਡਾ ਰਿਸ਼ਤੇਦਾਰ ਵੀ ਹੋ ਸਕਦਾ, ਭੈਣ ਭਾਈ ਵੀ ਹੋ ਸਕਦਾ, ਕੋਈ ਤੀਜਾ ਬੰਦਾ ਵੀ ਹੋ ਸਕਦਾ, ਯਾਰ ਦੋਸਤ ਵੀ ਹੋ ਸਕਦਾ। ਤੁਸੀਂ ਫ੍ਰੀ 'ਚ ਕੰਮ ਨਹੀਂ ਕਰਾਇਆ, ਤੁਹਾਡਾ ਕਿਸੇ ਨੇ ਫ੍ਰੀ 'ਚ ਕੰਮ ਨਹੀਂ ਕੀਤਾ, ਦਸ ਬਾਰਾਂ ਲੱਖ ਲਿਆ, ਅਗਲੇ ਦੀ ਜੇਬ 'ਚ ਵੀ ਦੋ ਤਿੰਨ ਲੱਖ ਰੁਪਈਆ, ਚਾਰ ਲੱਖ ਪਿਆ।
ਤੇ ਤੁਸੀਂ ਕਿਉਂ ਨਹੀਂ ਅਗਲੇ ਦੇ ਜਾਣੀ ਕਿ ਨਾਸੀ ਧੂੰਆਂ ਕੱਢਦੇ ਕਿ ਅਸੀਂ ਤੈਨੂੰ ਨੋਟ, ਤੁਸੀਂ ਕਿਸੇ ਨੂੰ ਪਾਟੇ ਨੋਟ ਤਾਂ ਦਿੱਤੇ ਨਹੀਂ ਵਿੱਚੋਂ ਦਸ ਲੱਖ ਚੋਂ। ਇਹ ਤਾਂ ਹੋਇਆ ਨਹੀਂ ਕਿ ਜਾਣੀ ਕਿ ਲੱਖ ਦੇ ਨੋਟ ਤੁਸੀਂ ਪਾਟੇ ਹੋਈ ਦੇ ਦਿੱਤੇ ਸਾਰੇ, ਜਾਂ ਉਹਨਾਂ ਨੂੰ ਖਰਾਬ ਹੋਏ ਦੇ ਦਿੱਤੇ, ਚੂਹਿਆਂ ਨੇ ਖਾਧੇ ਦਿੱਤੇ। ਸਾਰੇ ਸਹੀ ਦਿੱਤੇ ਨਾ, ਲੱਖ ਦਸ ਲੱਖ, ਬਾਰਾਂ ਲੱਖ ਜੋ ਵੀ ਹੈਗਾ, ਸਹੀ ਨੋਟ ਦਿੱਤੇ ਬਿਲਕੁਲ। ਤੇ ਅਗਲੇ ਤੋਂ ਤੁਸੀਂ ਡਾਕੂਮੈਂਟ ਸਹੀ ਕਿਉਂ ਨਹੀਂ ਲੈਂਦੇ? ਮੈਂ ਬਹੁਤ ਕਹਿ ਕਹਿ ਕੇ ਜਾਣੀ ਕਿ ਤੁਹਾਨੂੰ ਸਮਝਾ ਰਿਹਾ ਕਿ ਇੱਕ ਵੀ ਅੱਖਰ ਦੇ ਨੂਲੇ ਉਸ ਤੇ ਜਾਂ ਕਿਸੇ ਡਾਕੂਮੈਂਟ ਤੇ ਗਲਤ ਵਾ, ਉਹਨੂੰ ਸਹੀ ਕਰਾ ਕੇ ਫੇਰ ਤੁਸੀਂ ਐਮਬੈਸੀ ਦੇ ਵਿੱਚ ਜਿਹੜੀ ਫਾਈਲ ਆਪਣੀ ਸਬਮਿਟ ਕਰੋ। ਉੱਪਰੋਂ ਇਹ ਵੀ ਨਹੀਂ ਹੈਗਾ ਠਾਹ ਠਾਹ ਲੱਗੀ ਹੋ ਕਿ ਅੱਜ ਅਪਾਇੰਟਮੈਂਟ ਮਿਲੀ ਆ ਤੇ ਕੱਲ੍ਹ ਨੂੰ ਜਿਹੜੀ ਆਪਾਂ ਐਮਬੈਸੀ ਦੇ ਵਿੱਚ ਫਾਈਲ ਜਮ੍ਹਾਂ ਕਰਾਉਣ ਜਾਣਾ ਹੁੰਦਾ। ਤਿੰਨ ਤਿੰਨ ਮਹੀਨਿਆਂ ਬਾਅਦ ਤੁਹਾਡੀ ਅਪਾਇੰਟਮੈਂਟ ਹੁੰਦੀ ਆ, ਕਿਸੇ ਦੀ ਚਾਰ ਮਹੀਨੇ, ਛੇ ਮਹੀਨਿਆਂ ਬਾਅਦ ਵੀ ਅਪਾਇੰਟਮੈਂਟਾਂ ਹੋਈਆਂ, ਠੀਕ ਆ। ਤੇ ਓਨੇ ਟਾਈਮ ਵਿੱਚ ਤੁਸੀਂ ਇਹ ਗੱਲ ਸਮਝ ਹੀ ਨਹੀਂ ਪਾਏ ਹੈਗੇ ਕਿ ਇੱਕ ਅੱਖਰ ਵੀ ਜੇ ਸਹੀ ਨਹੀਂ ਹੈਗਾ, ਆਪਾਂ ਐਮਬੈਸੀ ਵਿੱਚ ਨਹੀਂ ਜਾਣਾ ਮੱਥਾ ਮਾਰਨ, ਠੀਕ ਆ। ਹੁਣ ਉਹਦਾ ਕਾਰਨ ਕੀ ਆ? ਇਹ ਸੱਠ ਤੋਂ ਲੈ ਕੇ ਨੱਬੇ ਦਿਨ ਤਾਂ ਪਹਿਲੇ ਹੀ ਮੰਗਦੀ ਐਮਬੈਸੀ ਵੀਜ਼ਾ ਲਾਉਣ ਵਾਸਤੇ। ਫਿਰ ਜਦ ਕਰੈਕਸ਼ਨ ਹੁੰਦੀ ਆ, ਇਹ ਇਹ ਤਾਂ ਹੈ ਨਹੀਂ ਕਿ ਫੋਨ ਕੀਤਾ ਜੀ, ਅੱਛਾ ਜੀ ਐਸ ਯੂ I Italy ਨੂੰ ਆਹ ਬੰਦੇ ਦਾ ਨਾਮ ਸਹੀ ਕਰ ਦਿਓ, ਇੱਦਾਂ ਨਹੀਂ ਹੈਗਾ। ਇੱਥੇ ਮੇਲ ਪਾਈ ਅਗਲਿਆਂ ਨੇ, ਹੋ ਸਕਦਾ ਦਸ ਦਿਨਾਂ ਨੂੰ ਉਹਦੇ 'ਚ ਚੈੱਕ ਕਰਨ ਮੇਲ, ਹੋ ਸਕਦਾ ਵੀਹ ਦਿਨਾਂ ਨੂੰ ਕਰਨ, ਦੋ ਮਹੀਨਿਆਂ ਨੂੰ ਕਰਨ। ਇਹੀ ਕਾਰਨ ਵਾ, ਹੋਰ ਕੋਈ ਕਾਰਨ ਨਹੀਂ ਹੈਗਾ। ਹੁਣ ਤੁਸੀਂ ਤਾਂ ਜਿਹੜੀ ਗਲਤੀ ਕਰ ਲਈ, ਜਿਨ੍ਹਾਂ ਨੇ ਅੱਜ ਤੱਕ ਕਰ ਲਈ ਗਲਤੀ, ਠੀਕ ਆ ਭਾਈ, ਗਾਂਹ ਵਾਸਤੇ ਗੱਲ ਸਮਝੋ। ਜੇ ਤੁਹਾਡੇ ਡਾਕੂਮੈਂਟ 'ਚ ਇੱਕ ਵੀ ਅੱਖਰ ਗਲਤ ਵਾ, ਉਹਨੂੰ ਸਹੀ ਕਰਵਾਓ ਆਪਦੇ ਏਜੰਟ ਨੂੰ ਕਹਿ ਕੇ ਪਹਿਲਾਂ, ਜਿਹਦੇ ਤੁਸੀਂ ਦਸ ਬਾਰਾਂ ਲੱਖ ਦਿੱਤਾ, ਫੇਰ ਐਮਬੈਸੀ 'ਚ ਆਪਣੀ ਫਾਈਲ ਸਬਮਿਟ ਕਰੋ। ਏਜੰਟਾਂ ਨੇ ਤੁਹਾਨੂੰ ਬੜਾ ਕੁਝ ਕਹਿਣਾ, ਨਹੀਂ ਚੱਲ ਜੂਗਾ ਜੀ, ਹੋ ਜੂਗਾ, ਵੋ ਹੋ ਜੂਗਾ। ਫੇਰ ਆ ਤੁਹਾਡੀ ਮਰਜ਼ੀ ਹੈ। ਜਿੱਦਾਂ ਇਹ ਬਾਈ ਨੇ ਮੈਸੇਜ ਕੀਤਾ, ਤੁਸੀਂ ਵੀ ਕਰ ਲਿਓ। ਫਿਰ ਮੈਂ ਇੱਦਾਂ ਹੀ ਫੇਰ ਦੁਬਾਰਾ ਰਿਪੀਟ ਕਰ ਦੂੰਗਾ ਗੱਲ। ਛੋਟਾ ਆਰਟਿਸਟ ਅਫੀਸ਼ੀਅਲ, ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਇਟਲੀ ਆਉਣਾ ਸੀ ਤੇ ਮੈਨੂੰ ਵੀਰ ਜੀ ਥੋੜ੍ਹਾ ਪ੍ਰੋਸੈਸ ਦੱਸਿਓ ਕੀ ਕਰਨ ਕਰਨਾ ਹੈ। ਏਜੰਟ ਬਾਰਾਂ ਲੱਖ ਰੁਪਈਆ ਮੰਗਦਾ, ਕਹਿੰਦਾ ਪਹਿਲਾਂ ਕੋਈ ਪੈਸੇ ਨਹੀਂ ਦੇਣਾ ਤੇ ਅਸੀਂ ਪਾਸਪੋਰਟ ਰੱਖਾਂਗੇ ਤੇ ਨੌ ਮੰਥ ਤੇ ਇੱਕ ਈਅਰ ਵਾਲੇ ਦੋਨੋਂ ਪੇਪਰ ਭਰਾਂਗੇ, ਜਿਹੜੇ ਨਿਕਲ ਗਏ ਤੇ ਪੇਮੈਂਟ ਵੀਜ਼ੇ ਤੋਂ ਬਾਅਦ ਲਵਾਂਗੇ ਵਿਦ ਐਗਰੀਮੈਂਟ। ਕੀ ਇਹ ਗੱਲ ਸਹੀ ਆ? ਧੰਨਵਾਦ। ਬਈ ਪਾਸਪੋਰਟ ਰੱਖਣ ਵਾਲੀ ਗੱਲ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਅਗਲੇ ਨੇ ਦੋ ਪਾਸਿਓਂ ਪੈਸੇ ਕਮਾਣੇ ਆ। ਐਗਰੀਮੈਂਟ ਜਿੰਨਾ ਜ਼ਿਆਦਾ ਜਾਣੀ ਕਿ ਤੁਹਾਨੂੰ ਏਜੰਟ ਨਾ ਐਗਰੀਮੈਂਟ ਕਰੇਗਾ, ਜਿੰਨਾ ਜ਼ਿਆਦਾ ਜਾਣੀ ਕਿ ਆਪਣੇ ਆਪ ਨੂੰ ਸੱਚਾ ਸੁੱਚਾ ਦਿਖਾਉਣ ਦੀ ਕੋਸ਼ਿਸ਼ ਕਰੇਗਾ, ਓਨਾ ਤੁਹਾਡੇ ਫਸਣ ਦੇ ਚਾਂਸ ਜ਼ਿਆਦਾ ਹੁੰਦੇ ਆ। ਤੁਹਾਨੂੰ ਮੈਂ ਸਹੀ ਗੱਲ ਦੱਸਾਂ ਇੱਕ। ਨਾਲੇ ਪਾਸਪੋਰਟ ਰੱਖਣ ਦਾ ਮਤਲਬ ਕੀ ਆ? ਉਹਦੇ ਪੇ ਦੀ ਜਗੀਰ ਵਾ, ਤੁਹਾਡੀ ਜਗੀਰ ਆ ਤੁਹਾਡਾ ਪਾਸਪੋਰਟ, ਮੇਰਾ ਪਾਸਪੋਰਟ ਮੇਰੀ ਜਗੀਰ ਆ। ਕਿਉਂ ਕੋਈ ਰੱਖੇ? ਸਿਰਫ ਪਾਸਪੋਰਟ ਦੀ ਫੋਟੋ ਕਾਪੀ ਦੇਣੀ ਆ। ਜਿਹੜਾ ਇੱਦਾਂ ਦਾ ਕੋਈ ਚੰਗਾ ਏਜੰਟ ਲੱਭਦਾ, ਉਹਦੇ ਤੋਂ ਹੀ ਕੰਮ ਕਰਾਓ। ਤੁਹਾਨੂੰ ਮੈਂ ਅੱਗੇ ਵੀ ਆਪਣੀਆਂ ਵੀਡੀਓ 'ਚ ਬੋਲਿਆ, ਤੁਸੀਂ ਹੋ ਸਕਦਾ ਤੁਹਾਡੇ ਵਿੱਚੋਂ ਅੱਧੇ ਜਿਹੜੇ ਆ ਨਾ, ਉਹ ਨਵੇਂ ਹੁੰਦੇ ਆ ਵੀਡੀਓ ਦੇਖਣ ਨੂੰ, ਹਨਾ। ਬਹੁਤਿਆਂ ਦੇ ਵੀਜ਼ੇ ਲੱਗ ਗਏ, ਇਟਲੀ ਪਹੁੰਚ ਗਏ, ਉਹਨਾਂ ਨੂੰ ਹੁਣ ਗਾਹਾਂ ਪ੍ਰੋਬਲਮ ਪਊਗੀ ਤੇ ਉਹ ਫੇਰ ਕਮੈਂਟ ਕਰਨਗੇ, ਠੀਕ ਹੈ ਨਾ। ਬਹੁਤੇ ਕਰਦੇ ਵੀ ਆ। ਚਲੋ ਮੈਨੂੰ ਕੋਈ ਇਹਦਾ ਇਹ ਦੂਜਾ ਨਹੀਂ ਹੈਗਾ, ਦੁੱਖ ਨਹੀਂ ਹੈਗਾ। ਤੁਹਾਡਾ ਕੰਮ ਹੋ ਰਿਹਾ, ਮੈਂ ਤੁਹਾਡੇ ਸਵਾਲਾਂ ਦੇ ਜਵਾਬ ਦੇ ਰਿਹਾ, ਬਹੁਤ ਵਧੀਆ ਗੱਲ ਵਾ, ਠੀਕ ਆ। ਜਦ ਕੋਈ ਲੋੜ ਪੈਂਦੀ ਆ, ਕਰੋ ਮੈਨੂੰ ਕਮੈਂਟ, ਮੈਂ ਜਵਾਬ ਦੇਣ ਨੂੰ ਤਿਆਰ ਵਾਂ। ਪਰ ਜਿੱਦਾਂ ਹੁਣ ਤੁਸੀਂ ਨਵੇਂ ਜੁੜੇ ਆ, ਸਮਝ ਲਓ ਮੇਰੇ ਨਾਲ, ਹਨਾ, ਮੈਂ ਕਹਿ ਚੁੱਕਿਆ ਅੱਗੇ ਵੀ ਇੰਨੀ ਵਾਰ, ਠੀਕ ਆ। ਮੇਰੇ ਨਾਲ ਇੱਥੇ ਚੈਨਲ ਤੇ ਪਾਕਿਸਤਾਨੀ ਵੀਰ ਵੀ ਜੁੜੇ ਆ, ਪਰ ਸਾਰਿਆਂ ਨਾਲੋਂ ਵੱਧ ਇੰਡੀਅਨ ਪਾਸਪੋਰਟਾਂ ਦਾ ਦੋ ਨੰਬਰ ਦੇ ਵਿੱਚ ਯੂਜ਼ ਜਿਹੜਾ ਅਰਬ ਕੰਟਰੀਆਂ ਤੋਂ ਹੁੰਦਾ ਆ, ਠੀਕ ਆ, ਉਹ ਪਾਕਿਸਤਾਨੀ ਵੀਰਾਂ ਦੇ ਥਰੂ ਹੀ ਹੁੰਦਾ ਆ। ਉਹ ਨਹੀਂ ਕਰਦੇ ਹੈਗੇ ਜਿਹੜੇ ਏਜੰਟਾਂ ਦੀ ਮਿਲੀ ਭਗਤ ਹੁੰਦੀ ਆ। ਇਹਦੇ ਵਿੱਚ ਇੰਡੀਅਨ ਏਜੰਟ ਵੀ ਆ, ਪਾਕਿਸਤਾਨੀ ਏਜੰਟ ਵੀ ਆ, ਜਿਹੜੇ ਇੱਦਾਂ ਦੀਆਂ ਚੀਜ਼ਾਂ ਕਰਦੇ ਆ, ਠੀਕ ਆ। ਉਹਦੇ ਨਾਲ ਕੀ ਹੁੰਦਾ, ਤੁਹਾਡੇ ਫਰੈਸ਼ ਪਾਸਪੋਰਟ ਹੁੰਦੇ ਆ। ਹੁਣ ਅੰਬੈਸੀ ਦੇ ਵਿੱਚ ਤੁਹਾਡੇ ਜਿਹੜੇ ਫਿੰਗਰ ਲਏ ਜਾਂਦੇ ਆ, ਫਿਰ ਮੈਨੂੰ ਕਮੈਂਟ ਕਰਦੇ, ਭਾਜੀ ਸਾਡਾ ਜਿਹੜਾ ਹੈ ਨਾ ਇਹ ਬਾਇਓਮੈਟ੍ਰਿਕ ਹੋਣੀ ਆ ਅੰਬੈਸੀ ਦੇ ਵਿੱਚ, ਹੋਰ ਤਾਂ ਕਿਸੇ ਦੀ ਹੋਈ ਨਹੀਂ ਹੈਗੀ, ਸਾਡੀ ਕਾਹਤੇ ਹੋਈ ਆ, ਜਾਂ ਸਾਨੂੰ ਦੂਜੀ ਵਾਰ ਫਿੰਗਰ ਵਾਲੇ ਸੱਦ ਲਿਆ। ਉਹ ਕਾਰਨ ਕੀ ਹੁੰਦਾ, ਤੁਸੀਂ ਇੰਡੀਆ ਤੋਂ ਬਾਹਰ ਕਦੇ ਨਿਕਲੇ ਨਹੀਂ ਆਪਣੇ ਪਾਸਪੋਰਟ ਤੇ, ਪਰ ਤੁਹਾਡਾ ਪਾਸਪੋਰਟ ਜਿਹੜਾ ਆ ਓਮਾਨ ਤੋਂ ਇਟਲੀ ਲਈ ਯੂਜ਼ ਹੋ ਗਿਆ, ਓਮਾਨ ਤੋਂ ਗ੍ਰੀਸ ਲਈ ਯੂਜ਼ ਹੋ ਗਿਆ, ਓਮਾਨ ਤੋਂ ਸਪੇਨ ਲਈ ਯੂਜ਼ ਹੋ ਗਿਆ, ਜਾਂ ਹੋਰ ਕੰਟਰੀਆਂ ਤੋਂ ਜਿੱਥੋਂ ਜ਼ਿਆਦਾ ਹੁੰਦਾ। ਮੈਂ ਤੁਹਾਨੂੰ ਦੱਸਤਾ, ਹੁਣ ਮੈਂ ਜ਼ਿਆਦਾ ਵਿਸਤਾਰ ਨਾਲ ਤਾਂ ਸਮਝਾਉਣ ਦੀ ਤੁਹਾਨੂੰ ਲੋੜ ਨਹੀਂ, ਸਮਝ ਗਏ ਹੋਵੋਗੇ, ਠੀਕ ਆ, ਤੁਸੀਂ ਮੈਂ ਕੀ ਕਹਿਣਾ ਚਾਹਨਾ ਆ। ਇਸ ਕਰਕੇ ਤੁਹਾਡੇ ਪਾਸਪੋਰਟ ਦਾ ਕਲੋਨ ਬਣ ਜਾਂਦਾ, ਉਧਰੋਂ ਬੰਦੇ ਜਾਣੀ ਕਿ ਫਲਾਈ ਕਰਦੇ ਆ, ਤੁਹਾਨੂੰ ਪਤਾ ਵੀ ਨਹੀਂ ਹੁੰਦਾ ਹੈਗਾ। ਕਈਆਂ ਦੀਆਂ ਰਿਫਿਊਜ਼ਲਾਂ ਵੀ ਲੱਗਦੀਆਂ, ਕਈਆਂ ਨੂੰ ਇਟਲੀ ਤੋਂ ਵੀ ਮੋੜਿਆ। ਫਿਰ ਕਿਉਂ ਪਾਸਪੋਰਟ ਦੇਣਾ ਕਿਸੇ ਦੱਲੇ ਨੂੰ? ਤੁਹਾਡਾ ਪਾਸਪੋਰਟ ਦਸ ਦਸ ਵੀਹ ਵੀਹ ਲੱਖ ਦੇ ਵਿੱਚ ਕਲੋਨ ਵਿਕਦਾ ਤੁਹਾਡੇ ਪਾਸਪੋਰਟ ਦਾ, ਕਿਉਂ ਦੇਣਾ ਕਿਸੇ ਨੂੰ ਪਾਸਪੋਰਟ? ਬਾਕੀ ਤੁਹਾਡੀ ਮਰਜ਼ੀ ਆ ਭਾਈ, ਬਾਰਾਂ ਲੱਖ ਮੇਰੇ ਵੱਲੋਂ ਤਾਂ ਪਹਿਲੇ ਹੀ ਦੇ ਦਿਓ ਪਾਸਪੋਰਟ ਦੇ ਨਾਲ, ਜੇ ਤੁਹਾਨੂੰ ਨੁਕਸਾਨ ਕਰਾਉਣ ਦਾ ਚਾਅ ਆ। ਹਰਵਿੰਦਰ ਸਿੰਘ, ਭਾਜੀ ਮੇਰਾ ਏਜੰਟ ਮੈਨੂੰ ਅੱਠ ਦਿਨਾਂ ਵਾਲੀ ਐਂਟਰੀ ਦਾ ਕੋਈ ਵੀ ਪ੍ਰੂਫ ਨਹੀਂ ਦੇ ਰਿਹਾ, ਜਾਂ ਪਰਫੈਤੂਰੇ ਜਾ ਕੇ ਅੱਠ ਦਿਨਾਂ ਵਾਲੀ ਐਂਟਰੀ ਦਾ ਪਤਾ ਕਰਨਾ ਹੋਵੇ ਤਾਂ ਉੱਥੇ ਹੀ ਜਾ ਕੇ ਪਤਾ ਕਰਨਾ ਪੈਣਾ ਜਿੱਥੇ ਦੇ ਪੇਪਰ ਹੁੰਦੇ ਆ ਨਾ, ਜਾਂ ਫਿਰ ਜਿਹੜੀ ਸਿਟੀ 'ਚ ਰਹਿੰਦਾ ਆ ਉੱਥੇ ਵੀ ਪਤਾ ਕਰ ਸਕਦੇ। ਤੇ ਬਾਈ ਜੀ ਆਹ ਵੀ ਦੱਸਿਓ ਕਿ ਸੀ ਜੀ I L complete ਕਰਨ ਤੋਂ ਬਾਅਦ ਅੱਗੇ ਪੇਪਰ ਬਣਨ ਦਾ ਕੀ ਪ੍ਰੋਸੈਸ ਹੁੰਦਾ, ਪਲੀਜ਼ ਦੱਸੋ। ਬਾਈ ਇੱਕ ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਗੱਲ ਦੱਸਦਾ, ਜਿੱਦਾਂ ਤੁਸੀਂ ਇਟਲੀ ਆਉਂਦੇ ਆ, ਕੋਸ਼ਿਸ਼ ਕਰਿਆ ਕਰੋ, ਜੇ ਤੁਹਾਡੇ ਏਜੰਟ ਨੇ ਤੁਹਾਡੀ ਪੇਪਰ ਬਣਾਉਣ ਦੀ ਗੱਲ ਹੋਈ ਨਾ, ਅੱਠ ਦਿਨਾਂ 'ਚ ਐਂਟਰੀ ਦਾ ਪ੍ਰੂਫ ਤੁਹਾਨੂੰ ਨਹੀਂ ਦਿੱਤਾ, ਪਹਿਲੇ ਨੰਬਰ ਤੇ ਤਾਂ ਇੰਡੀਆ ਤੋਂ ਗੱਲ ਕਰਕੇ ਤੁਰੋ ਸਾਰੀ। ਤੁਸੀਂ ਅਗਲੇ ਨੂੰ ਬਾਰਾਂ ਲੱਖ, ਦਸ ਲੱਖ, ਪੰਦਰਾਂ ਦੇ ਰਹੇ ਆ, ਤਾਂ ਅਗਲੇ ਦਾ ਵੀ ਕੰਮ ਇਹ ਬਣਦਾ ਕਿ ਭਾਈ ਤੇਰੀ ਜੇਬ 'ਚ ਪੈਸੇ ਬਣ ਗਏ, ਸਾਨੂੰ ਵੀ ਸਾਡੇ ਕੰਮ ਦੇ ਪ੍ਰੂਫ ਨਾਲ ਦੀ ਨਾਲ ਦੇ। ਅੱਠ ਦਿਨਾਂ ਦੀ ਐਂਟਰੀ ਦਾ ਤੁਹਾਨੂੰ ਪ੍ਰੂਫ ਨਹੀਂ ਦੇ ਰਿਹਾ, ਤੁਹਾਨੂੰ ਮਹੀਨਾ ਦੋ ਮਹੀਨਾ ਸਮਝ ਲਓ ਵੇਟ ਕਰਿਆ ਕਰੋ। ਨਹੀਂ ਦਿੱਤਾ ਨਾ ਪ੍ਰੂਫ, ਅਗਲੇ ਨੂੰ ਸਿੱਧਾ ਕਹੋ ਭਾਈ ਮੈਨੂੰ ਪੇਪਰ ਚਾਹੀਦੇ ਆ, ਮੈਨੂੰ ਜੋ ਮਰਜ਼ੀ ਕਰਨਾ ਪਵੇ ਇਸ ਚੀਜ਼ ਲਈ, ਠੀਕ ਆ। ਫੇਰ ਚਾਹੇ ਸੀ ਜੀ I L ਜਾਣਾ ਪਵੇ, ਕਿਤੇ ਵੀ ਜਾਣਾ ਪਵੇ। ਹੁਣ ਤੁਹਾਡਾ ਜੇ ਉਹ ਗੱਲ ਨਹੀਂ ਗੋਲ ਰਿਹਾ ਕਿਤੇ ਵੀ, ਜਿਹੜੇ ਸ਼ਹਿਰ ਦੇ ਤੁਹਾਡੇ ਪੇਪਰ ਵਾ, ਪਹਿਲੇ ਨੰਬਰ ਤੇ ਪਰਫੇਤੂਰੇ ਦੇ ਵਿੱਚ ਤੁਹਾਡੇ ਨਾਲ ਜਾਏਗਾ ਕੌਣ? ਠੀਕ ਆ ਨਾ, ਕਿਸੇ ਨੇ ਨਹੀਂ ਤੁਹਾਡੇ ਨਾਲ ਜਾਣਾ ਹੈਗਾ। ਤੇ ਉਸੇ ਸ਼ਹਿਰ 'ਚ ਜਾਓ ਜਿੱਥੇ ਤੇ ਤੁਹਾਡੇ ਪੇਪਰ ਆ, ਜੇ ਪਤਾ ਕਰਨਾ, ਜੇ ਤੁਹਾਡੀ ਕੋਈ ਮਦਦ ਕਰ ਸਕਦਾ। ਉਸ ਤੋਂ ਇਲਾਵਾ ਸੀ ਜੀ I L ਉਸੇ ਹੀ ਜਾਣੀ ਕਿ ਸ਼ਹਿਰ ਦੇ ਵਿੱਚ ਜਾਓ ਜਿੱਥੇ ਤੁਹਾਡੇ ਪੇਪਰ ਵਾ। ਸੀ ਜੀ I L ਵਾਲੇ ਵੀ ਪਤਾ ਕਰ ਲੈਂਦੇ ਹੁੰਦੇ ਕਿ ਤੁਹਾਡੀ ਪਰਫੇਤੂਰੇ 'ਚ ਐਂਟਰੀ ਹੋਈ ਕਿ ਨਹੀਂ ਹੋਈ। ਮੇਰੇ ਹਿਸਾਬ ਨਾਲ ਤੁਹਾਨੂੰ ਪਹਿਲਾਂ ਸੀ ਜੀ I L ਜਾਣਾ ਚਾਹੀਦਾ, ਸਾਰਾ ਆਪਣਾ ਕੇਸ ਦੱਸੋ ਉਹਨਾਂ ਨੂੰ, ਤੇ ਅੱਧੀਆਂ ਚੀਜ਼ਾਂ ਤੁਹਾਡੀਆਂ ਜਾਣੀ ਕਿ ਉਹਨਾਂ ਨੇ ਜਾਂਦਿਆਂ ਦੀਆਂ ਸੋਲਵ ਕਰ ਦੇਣੀਆਂ, ਬਾਕੀ ਟਾਈਮ ਲੱਗੇਗਾ। ਤੇ ਜਿਹੜਾ ਬੰਦਾ ਨੱਬੇ ਦਿਨਾਂ ਤੋਂ ਪਹਿਲਾਂ ਪਹਿਲਾਂ ਜਾਂਦਾ ਉਹਨਾਂ ਕੋਲ, ਜਿੱਦਾਂ ਇਟਲੀ ਆਏ ਆ ਤੁਸੀਂ, ਨੱਬੇ ਦਿਨਾਂ ਦੇ ਵਿੱਚ ਵਿੱਚ ਸੀ ਜੀ I L ਕੋ ਜਾਂਦੇ ਆ, ਫਿਰ ਤੁਹਾਡੇ ਚਾਂਸ ਜਿਹੜੇ ਸੌ ਚੋਂ ਪਚਾਨਵੇਂ ਪਰਸੈਂਟ ਹੁੰਦੇ ਆ ਪੇਪਰ ਬਣਦੇ ਬਿਨਾਂ ਖੱਜਲ ਖੁਆਰੀ, ਜਿਨ੍ਹਾਂ ਤੇ ਤੁਸੀਂ ਇੰਡੀਆ ਵੀ ਆ ਜਾ ਸਕਦੇ। ਤੇ ਏਜੰਟ ਤੇ ਮਾਲਕ ਨੂੰ ਫਿਰ ਨਾਥੇ ਪਾ ਲੈਂਦੇ ਆ।
ਜੇ ਤੁਸੀਂ ਨੱਬੇ ਦਿਨਾਂ ਤੋਂ ਲੇਟ ਜਾਂਦੇ ਆ, ਫਿਰ ਤੁਹਾਡਾ ਕੇਸ ਜਿਹੜਾ ਆ ਸੌ ਚੋਂ ਪੰਜ ਪਰਸੈਂਟ ਹੀ ਰਹਿ ਜਾਂਦੇ ਪੇਪਰ ਬਣਨ ਦੇ ਚਾਂਸ, ਫਿਰ ਜਾਂ ਤਾਂ ਅਜੀਲ ਲੈਣੀ ਪੈਂਦੀ ਹੈ ਤੁਹਾਨੂੰ ਮੋਸਟਲੀ। ਇਸ ਕਰਕੇ ਇਹਨਾਂ ਗੱਲਾਂ ਦਾ ਗੌਰ ਕਰਿਆ ਕਰੋ। ਜੇ ਤੁਹਾਡਾ ਏਜੰਟ ਨਹੀਂ ਲੜ ਸਿਰਾ ਅਪਣਾਉਂਦਾ, ਟਾਈਮ ਨਾ ਟਪਾਇਆ ਕਰੋ। ਨੱਬੇ ਦਿਨ ਆਉਣ ਤੋਂ ਪਹਿਲਾਂ ਸੀ ਜੀ I L ਜਾ ਕੇ ਅਗਲੇ ਨੂੰ ਨੱਥ ਤੁਸੀਂ ਪਾ ਲਓ। ਗੁਰ ਫਤਿਹ ਭਾਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਰਗੂਸਾ ਤੋਂ ਕੋਈ ਅਪਡੇਟ ਹੈਗੀ ਸੀਜ਼ਨ ਵਾਲੇ ਪੇਪਰਾਂ ਦੀ? ਜੂਨ ਵੀ ਖਤਮ ਹੋਇਆ ਹੁਣ ਤੇ ਆ ਗਿਆ, ਵੇਟ ਕਰਨੀ ਚਾਹੀਦੀ ਕਿ ਹੋਰ ਕਿਸੇ ਕੰਟਰੀ ਦਾ ਅਪਲਾਈ ਕਰੀਏ, ਕਿਉਂਕਿ ਜਿਹੜੀ ਲਿਸਟ ਆਈ ਸੀ ਉਹਦੇ 'ਚ ਵੀ ਰਗੂਸਾ ਦਾ ਨਾਮ ਨਹੀਂ ਸੀਗਾ, ਦੱਸਿਓ ਭਾਜੀ। ਮੇਰਾ ਬਾਈ ਦੇਖੋ, ਬੇਫਿਕਰ ਰਹੋ, ਤੁਹਾਨੂੰ ਮੈਂ ਕਹੀ ਜਾਂਦਾ ਕਿ ਬੜੇ ਪੇਪਰ ਆ, ਰਗੂਸਾ ਦਾ ਬੜਾ ਕੋਟਾ ਆ, ਨਿਕਲ ਆਣੇ ਤੁਹਾਡੇ। ਜਿੰਨਾ ਤੁਸੀਂ ਜਾਣੀ ਕਿ ਜ਼ਿਆਦਾ ਡੀਪਲੀ ਇਹਨਾਂ ਚੀਜ਼ਾਂ ਦੇ ਮਗਰ ਪਾਉਂਗੇ, ਲਿਸਟ ਆ ਗਈ ਆ, ਪਹਿਲੀ ਲਿਸਟ, ਦੂਜੀ ਲਿਸਟ, ਤੀਜੀ ਲਿਸਟ, ਠੀਕ ਆ। ਮੈਨੂੰ ਇਹ ਤਾਂ ਹੈ ਨਹੀਂਗਾ ਕਿ ਮੈਂ ਹਊਆ ਬਣਾ ਕੇ ਆਪਣੀਆਂ ਵੀਡੀਓ ਨੂੰ ਪੇਸ਼ ਕਰਾਂ ਤੇ ਤਾਂ ਤੁਸੀਂ ਦੇਖੋਗੇ। ਮੇਰੇ ਨਾਲ ਤਾਂ ਜਿਹੜੇ ਜੁੜੇ ਆ ਜੁੜੇ ਆ, ਉਹ ਜੁੜੇ ਆ ਜਿਨ੍ਹਾਂ ਨੂੰ ਸਵਾਲਾਂ ਦੇ ਜਵਾਬ ਚਾਹੀਦੇ, ਤੇ ਆਪਾਂ ਸਵਾਲਾਂ ਦੇ ਜਵਾਬ ਦੇ ਵੀ ਰਹੇ ਆ। ਜੇ ਤੁਸੀਂ ਕੋਈ ਚੀਜ਼ ਦਾ ਹਊਆ ਬਣਾ ਕੇ ਸੁਣਨਾ ਆ ਕਿ ਜਿਹਦੇ ਨਾਲ ਦਿਲ ਦੀ ਧੜਕਣ ਤੇਜ਼ ਬਣ ਜਾਵੇ, ਫਿਰ ਬੜੇ ਹੋਰ ਚੈਨਲ ਆ, ਉਹਨਾਂ ਤੇ ਹੈ ਨਾ ਤੁਸੀਂ ਦੂਜਾ ਕਰੋ, ਇਹਨਾਂ ਚੀਜ਼ਾਂ 'ਚ ਨਾ ਪਾਓ। ਤੁਹਾਡੇ ਪੇਪਰ ਭਰ ਹੋਏ ਆ, ਤੁਹਾਡੇ ਕੋਲ ਪੇਪਰਾਂ ਦੀ ਰਸੀਦ ਹੈਗੀ ਹੈ ਨਾ, ਤੁਹਾਨੂੰ ਵੇਟ ਕਰਨਾ ਚਾਹੀਦਾ ਦੋ ਚਾਰ ਛੇ ਮਹੀਨੇ, ਤੁਹਾਡੇ ਪੇਪਰ ਨਿਕਲ ਆਣੇ ਮੇਰਾ ਵੀਰ। ਮੋਹਿਤ ਸੈਣੀ, ਸਰ ਮੈਂ ਪਹਿਲਾਂ ਵੀ ਮੈਸੇਜ ਕੀਤਾ ਸੀ, ਏਜੰਟ ਦਾ ਫੋਨ ਆਇਆ ਸੀ ਪੰਦਰਾਂ ਦਿਨ ਪਹਿਲਾਂ, ਬੋਲਦਾ ਪੇਪਰ ਨਿਕਲ ਗਏ ਆ ਪਰ ਹਲੇ ਤੱਕ ਨੂਲਾ ਉਸਤਾ ਨਹੀਂ ਦੇ ਰਿਹਾ। ਬਾਈ ਤੁਸੀਂ ਪਹਿਲਾਂ ਵੀ ਕਮੈਂਟ ਕੀਤਾ ਸੀ ਤੇ ਤੁਹਾਡਾ ਪਹਿਲਾਂ ਵੀ ਜਵਾਬ ਦਿੱਤਾ ਸੀਗਾ, ਠੀਕ ਹੈ ਨਾ, ਪਹਿਲਾਂ ਵੀ ਤੁਹਾਡਾ ਸੇਮ ਹੀ ਜਿਹੜਾ ਇਹ ਕਮੈਂਟ ਸੀਗਾ। ਚਾਰ ਦਿਨ ਪਹਿਲਾਂ ਤੁਸੀਂ ਕਮੈਂਟ ਕੀਤਾ ਸੀ, ਉਦੋਂ ਵੀ ਮੇਰਾ ਇਹੀ ਜਵਾਬ ਸੀਗਾ ਕਿ ਭਰਾ ਨੂਲਾ ਉਸਤਾ ਤੁਸੀਂ ਕਹਿੰਦੇ ਨਹੀਂ ਦੇ ਰਿਹਾ ਤੇ ਕਹਿੰਦਾ ਪੇਪਰ ਨਿਕਲ ਗਏ। ਜੇ ਪੰਦਰਾਂ ਦਿਨ ਪਹਿਲਾਂ ਕਹਿ ਰਿਹਾ ਸੀਗਾ ਨਾ ਪੇਪਰ ਨਿਕਲ ਗਏ ਆ, ਤਾਂ ਇਹਦਾ ਮਤਲਬ ਇਟਲੀ ਦੇ ਵਿੱਚ ਤੁਹਾਡੇ ਪੇਪਰ ਨਿਕਲੇ ਆ। ਨੂਲਾ ਉਸਤਾ ਮਿਲਣ ਨੂੰ ਟਾਈਮ ਲੱਗ ਜਾਂਦਾ ਮੇਰਾ ਭਰਾ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਵੀ ਲੱਗ ਸਕਦਾ। ਥੋੜ੍ਹਾ ਜਿਹਾ ਵੇਟ ਕਰੋ, ਆਪਣੇ ਆਪ ਨੂੰ ਥੋੜ੍ਹਾ ਜਿਹਾ ਜਿਹੜਾ ਸਾਹ ਨਾ ਸਾਹ ਰਲਣ ਦਿਓ, ਇੰਨਾ ਜਾਣੀ ਕਿ ਦੂਜਾ ਨਾ ਹੋਵੋ। ਸੰਦੀਪ ਕੌਰ ਭਿੰਡਰ, ਜੈ ਰਾਜਾ ਸਾਹਿਬ ਜੀ, ਜਿੰਨੀ ਵੀ ਵੀਰ ਵੀਡੀਓ ਦੇਖਦੇ ਆ ਉਹ ਆਪਣਾ ਰੀਅਲ ਨਾਮ ਆਈਡੀ ਤੇ ਲਿਖਿਆ ਕਰੋ। ਕਈ ਵਾਰ ਭਾਜੀ ਜਦੋਂ ਕਿਸੇ ਦਾ ਕਮੈਂਟ ਦਾ ਰਿਪਲਾਈ ਆਈਡੀ ਦੇ ਨਾਮ ਲੈ ਕੇ ਕਰਦਾ ਹੈ ਤਾਂ ਬੜੇ ਅਜੀਬ ਜਿਹੇ ਨਾਮ ਲਿਖੇ ਹੁੰਦੇ ਜੋ ਕਿ ਸੁਣਨ 'ਚ ਚੰਗੇ ਨਹੀਂ ਲੱਗਦੇ, ਸੋ ਰੀਅਲ ਨਾਮ ਲਿਖਿਆ ਕਰੋ ਆਈਡੀ ਤੇ। ਕੋਈ ਵੀਰ ਮੇਰੇ ਇਸ ਕਮੈਂਟ ਦਾ ਗੁੱਸਾ ਵੀ ਨਾ ਕਰੇ ਕਿਉਂਕਿ ਮੈਂ ਚੰਗੀ ਸਲਾਹ ਹੀ ਦਿੱਤੀ ਆ। ਬਿਲਕੁਲ ਤੁਹਾਡੀ ਭੈਣੇ ਗੱਲ ਸਹੀ ਆ, ਬਹੁਤੇ ਨਾਮ ਇਦਾਂ ਦੇ ਹੁੰਦੇ ਆ ਪੜ੍ਹਨ ਨੂੰ ਵੀ ਨਹੀਂ ਰੂਹ ਕਰਦੀ, ਪਰ ਮੇਰਾ ਕੰਮ ਹੀ ਇਹ ਆ ਕਿ ਮੈਂ ਤੁਹਾਡੇ ਸਾਰਿਆਂ ਦੇ ਸਵਾਲਾਂ ਦੇ ਜਵਾਬ ਦੇਣੇ ਹੁੰਦੇ ਆ ਨਾ, ਪਰ ਉਹ ਚੰਗਾ ਨਹੀਂ ਲੱਗਦਾ ਹੈਗਾ ਹਨਾ। ਆਪਣਾ ਘਰ ਪਰਿਵਾਰ ਦੇਖਿਆ ਕਰੋ, ਇਹ ਦੇਖਿਆ ਕਰੋ ਡੈਡੀ ਦਾ ਨਾਮ ਕੀ ਆ, ਮੰਮੀ ਦਾ ਨਾਮ ਕੀ ਆ, ਭੈਣ ਭਰਾਵਾਂ ਦਾ ਨਾਮ ਕੀ ਆ। ਉਹਨਾਂ ਨੇ ਆਪਾਂ ਦੇ ਇਦਾਂ ਦੇ ਨਾਮ ਰੱਖਿਆ ਹੋਵੇ, ਡੈਡੀ ਨੇ ਆਪਣੀ ਆਈਡੀ ਬਣਾਈ ਹੋਵੇ ਨੋਟੋਰੀਅਸ ਜੱਟ, ਗੜਾਸੇ ਵਾਲਾ ਜੱਟ, ਠੀਕ ਆ ਨਾ, ਤੇ ਮੰਮੀ ਦੀ ਇਦਾਂ ਦੀ ਕੋਈ ਦੂਜੀ ਹੋਵੇ ਆਈਡੀ ਜਾਂ ਭੈਣ ਭਰਾਵਾਂ ਦੀ, ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਠੀਕ ਆ। ਸੋਸ਼ਲ ਮੀਡੀਆ ਤੇ ਤੁਹਾਡੇ ਚੈਨਲਾਂ ਤੇ ਹੋ ਸਕਦੇ ਨਾਮ, ਪਰ ਜਿਹੜਾ ਤੁਹਾਡਾ ਨਾਮ ਹੁੰਦਾ ਨਾ ਉਹਨੂੰ ਇੱਕ ਆਪਣੇ ਸਹੀ ਰੱਖਿਆ ਕਰੋ ਜੋ ਤੁਹਾਡਾ ਨਾਮ ਹੁੰਦਾ ਆ, ਚੰਗੀਆਂ ਨਹੀਂ ਲੱਗਦੀਆਂ ਇਹ ਚੀਜ਼ਾਂ।
ਸ਼ਜਾਮ ਅਲੀ ਬ੍ਰਦਰ, ਨੂਲਾ ਉਸਤਾ ਨਿਕਲਣ ਤੋਂ ਬਾਅਦ ਕਿਹੜੇ ਕਿਹੜੇ ਡਾਕੂਮੈਂਟ ਰਿਕੁਆਇਰਡ ਨੇ ਪਾਕਿਸਤਾਨ ਦਾ ਪੁੱਛ ਰਿਹਾ, ਇਟਲੀ ਤੋਂ ਨੌਨ ਸੀਜ਼ਨਲ ਦੀ ਜਰੂਰ ਦੱਸਿਓ। ਬਈ ਦੇਖੋ, ਪਾਕਿਸਤਾਨ ਦਾ ਜਿਹੜਾ ਹੈਗਾ ਆ, ਚਾਹੇ ਇੰਡੀਆ ਦਾ ਚਾਹੇ ਹੋਰ ਕੰਟਰੀਆਂ ਦਾ, ਲਗਭਗ ਤੁਹਾਡੇ ਸੇਮ ਹੀ ਡਾਕੂਮੈਂਟ ਹੁੰਦੇ ਆ। ਅਪਾਇੰਟਮੈਂਟਾਂ ਦੇ ਵਿੱਚ ਥੋੜਾ ਜਿਹਾ ਜਾਂ ਫਿਰ ਜਿੱਦਾਂ ਪਾਕਿਸਤਾਨ ਦਾ ਆਪਾਂ ਕਹਿ ਲਈਏ, ਤੁਹਾਨੂੰ ਜਿਹੜਾ ਆ ਇਹ ਦੂਜੀ ਕਰਾਣੀ ਪੈਂਦੀ ਆ, ਟਰਾਂਸਲੇਸ਼ਨ ਕਰਾਣੀ ਪੈਂਦੀ ਡਾਕੂਮੈਂਟਾਂ ਦੀ। ਇਹਨਾਂ ਚੀਜ਼ਾਂ ਦਾ ਹੀ ਪੰਗਾ ਆ, ਬਾਕੀ ਜਿਹੜੇ ਆ ਡਾਕੂਮੈਂਟ ਲਗਭਗ ਉਹ ਸੇਮ ਹੀ ਆ, ਠੀਕ ਆ। ਤੇ ਹੁਣ ਪਾਕਿਸਤਾਨ ਤੋਂ ਕਿਸੇ ਵੀਰ ਨੇ ਆਣਾ ਪੇਪਰ ਭਰਾ ਕੇ, ਉਹਨੂੰ ਵੀ ਨੂਲਾ ਉਸਤਾ ਰਿਕੁਆਇਰਡ ਆ, ਠੀਕ ਆ। ਤੁਹਾਡੇ ਨੌ ਸਾਲ ਵਾਲੇ ਪੇਪਰ ਆ, ਬੀ ਵੀਹ ਵੀਹ ਫਾਰਮ, ਮਾਲਕ ਦੀ ਫੇਸ ਆਈਡੀ ਟੈਸਟਡ ਹੋਈ ਹੋ ਤੇ ਡਿਕਰਾਸੀਓਨੇ, ਚਾਰ ਜਿਹੜੇ ਤੁਹਾਡੇ ਡਾਕੂਮੈਂਟ ਇਟਲੀ ਤੋਂ ਆਣੇ ਆ। ਪਾਕਿਸਤਾਨ ਤੋਂ ਤੁਹਾਨੂੰ travel insurance, dummy ticket, D form, ਮੈਨੂੰ ਪਤਾ ਨਹੀਂ ਤੁਹਾਡੇ ਲੱਗਦਾ ਹੈਗਾ ਕਿ ਨਹੀਂ ਲੱਗਦਾ ਹੈਗਾ, ਇਹਦਾ ਨਹੀਂ ਮੈਂ ਕਹਿ ਸਕਦਾ। ਤੇ ਬਾਕੀ ਤੁਹਾਡੀ ਅਪਾਇੰਟਮੈਂਟ ਲੈਟਰ ਹੋ ਗਿਆ, ਤੁਹਾਡੇ ਦੋ ਪਾਸਪੋਰਟ ਸਾਈਜ਼ ਫੋਟੋਆਂ, ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਲੋੜੀਂਦੀਆਂ ਹੁੰਦੀਆਂ ਮੇਰਾ ਭਰਾ। ਬਾਕੀ ਉਮੀਦ ਕਰਦਾ ਜਿਹੜੇ ਕਮੈਂਟਾਂ ਦੇ ਜਵਾਬ ਦੇ ਦਿੱਤੇ ਉਹਨਾਂ ਦਾ ਠੀਕ ਆ, ਜਿਹੜੇ ਰਹਿ ਗਏ ਆ ਉਹ ਅਗਲੀ ਵੀਡੀਓ ਵਿੱਚ ਜਵਾਬ ਦਿੰਨੇ ਆ ਜਰੂਰ। ਅਗਲੀ ਵੀਡੀਓ ਵੀ ਆ ਜਾਂਦੀ ਦੋ ਘੰਟਿਆਂ ਤੱਕ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।